ਇਹ ਜੀ ਅ, ਚਾਬੀਆਂ ਲਾ ਕੇ ਹੀ ਮੋਟਰਸਾਈਕਲ ਨੂੰ ਔਨ ਕਰ ਲੈਂਦੇ ਸੀ ਤੇ ਲੈ ਜਾਂਦੇ ਸੀ। ਇਦਾਂ ਹੀ ਇਹਨਾਂ ਦਾ ਮੋਡਸ ਆਪਰੈਂਡੀ ਹੈਗਾ ਤੇ ਇਹ ਅੱਗੋਂ ਨੋਨ ਜਾਂ ਅਨਨੋਨ ਲੋਕਾਂ ਨੂੰ ਹੀ ਵੇਚ ਦਿੰਦੇ ਸੀ, ਕੁਛ ਇੱਦਾਂ ਐਗਜ਼ੈਕਟ।
ਕਿੰਨਾ ਕੁ ਰੇਟ ਇਹਨਾਂ ਡਿਸਾਈਡ ਕੀਤਾ ਹੋਇਆ ਸੀਗਾ ਕਿ ਇਸ ਰੇਟ ਤੇ ਦੇਣਾ ਦੇਣਾ ਮੋਟਰਸਾਈਕਲ ਹੈਗਾ ਵਾ? ਕੋਈ ਰਿਮਾਂਡ ਹਜੇ ਹਾਸਿਲ ਕੀਤਾ ਦੋ ਦਿਨ ਦਾ, ਜਿਸ ਤਰ੍ਹਾਂ ਅਸੀਂ ਲਿਖਿਆ ਵਾ ਕਿ ਰਿਮਾਂਡ ਤੋਂ ਪਹਿਲੇ ਪੁੱਛ ਲੱਗ ਪਾਏ ਹਜੇ?
ਹਜੇ ਪੁੱਛਗਿੱਛ ਚੱਲ ਰਹੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਮੋਟਰਸਾਈਕਲ ਰੀਕਵਰ ਹੋ ਪਾਏ ਨੇ ਮੈਮ?
ਟੋਟਲ ਅਸੀਂ ਨੌ ਨੌ ਮੋਟਰਸਾਈਕਲਸ ਰਿਕਵਰ ਕਰ ਲਏ ਜੀ।
ਜਿਹੜੇ ਮੋਟਰਸਾਈਕਲ ਤੁਸੀਂ ਖੜੇ ਦੇਖੀਏ ਦੇਖਦੇ ਪਏ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਇਹ ਨੌ ਮੋਟਰਸਾਈਕਲ ਦੇ ਨੌ ਮੋਟਰਸਾਈਕਲ ਇਹ ਸ਼ਾਤਿਰ ਚੋਰ ਨੇ ਚੱਕੇ ਨੇ। ਇਹ ਕਾਬਲੇ ਤਾਰੀਫ ਹੈ ਸਾਡੀ Ludhiana Police, ਜਿਨ੍ਹਾਂ ਨੇ ਇਹ ਰਿਕਵਰੀ ਕੀਤੀ, ਚੋਰ ਨੂੰ ਗ੍ਰਿਫਤਾਰ ਕੀਤਾ। ਜੋ ਲੋਕਾਂ ਦੀ ਕਿਸ਼ਤਾਂ ਵੀ ਨਹੀਂ ਪੂਰੀਆਂ ਹੋਈਆਂ ਹੁੰਦੀਆਂ ਸੀ, ਉਹਨਾਂ ਦੇ ਮੋਟਰਸਾਈਕਲ ਲੈ ਕੇ ਰਫੂ ਚੱਕਰ ਹੋ ਜਾਂਦਾ ਸੀਗਾ। ਲੇਕਿਨ ਲੇਕਿਨ ਇਹ ਹਰਕਤ ਇੰਨੀ ਕੁ ਮਾੜੀ ਕਿ ਉਹ ਪਰਿਵਾਰ ਜਿਹੜੇ ਜਿਹੜੇ ਗੁਜ਼ਾਰਾ ਕਰਨ ਨੂੰ ਮੁਸ਼ਕਿਲ ਹੁੰਦੇ ਸੀ, ਕਿਸ਼ਤਾਂ ਭਰਨ ਨੂੰ ਮੁਸ਼ਕਿਲ ਹੁੰਦੇ ਸੀਗੇ, ਉਹਨਾਂ ਦੇ ਮੋਟਰਸਾਈਕਲ ਲੈ ਕੇ ਸਸਤੇ ਭਾਅ ਤੇ ਵੇਚ ਦਿੰਦੇ ਸੀਗੇ। ਲੇਕਿਨ ਕਾਬਲੇ ਤਾਰੀਫ ਜਿਹੜੇ ਨੇ, ਕਾਬਲੇ ਤਾਰੀਫ ਇਹ Ludhiana Police ਹੈ, ਜਿਨ੍ਹਾਂ ਨੇ ਇਹ ਸਾਰੇ ਮੋਟਰਸਾਈਕਲ ਰੀਕਵਰ ਕੀਤੇ ਨੇ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੀ ਪੁਲਿਸ ਜਿਹੜੀ ਹੈ ਕਾਬਲੇ ਤਾਰੀਫ ਇਸ ਕਰਕੇ ਵੀ ਹੈਗੀ, Ludhiana ਦੀ ਪੁਲਿਸ ਥਾਣੇ ਦੇ ਬਾਹਰੋਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀਗਾ। ਮੋਟਰਸਾਈਕਲ ਚੋਰੀ ਹੋਣ ਤੋਂ ਬਾਅਦ Ludhiana Police ਨੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਤੇ ਤੇ ਏਸੀਪੀ ਨੇ ਉਹ ਮੋਟਰਸਾਈਕਲ ਜਿਹੜੇ ਰੀਕਵਰ ਕਰ ਲਏ ਤੇ ਉਸ ਚੋਰ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੋਇਆ। ਬਹੁਤ ਵੱਡੀ ਖਬਰ ਹੈ ਕਿਉਂਕਿ ਜੋ ਲੋਕ ਕਹਿੰਦੇ ਨੇ ਕਿ ਥਾਣੇ ਕਾਰਵਾਈ ਨਹੀਂ ਹੁੰਦੀ, ਲੇਕਿਨ ਗੱਲਬਾਤ ਕਰਦੇ ਏਸੀ ਮੈਮ ਨਾਲ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਦਸ ਦਿਨਾਂ ਦੇ ਵਿੱਚ ਕੇਸ ਸੋਲਵ ਕਰ ਲਿੱਤਾ ਗਿਆ ਵਾ ਤੇ ਕਿੰਨੇ ਕੁ ਮੋਟਰਸਾਈਕਲ ਹੋਰ ਬਰਾਮਦ ਹੋ ਪਾਏ ਨੇ?
ਇਹ ਜੀ ਅ, ਸਾਡੇ ਸੀਪੀ ਕੁਲਦੀਪ ਸਿੰਘ ਚਹਿਲ ਤੇ ਅ, ਤੇਜਾ ਸਰ, ਆਪਣੇ ਡੀਸੀਪੀ ਰੂਰਲ, ਨਾਲੇ ਐਸਪੀ ਪ੍ਰਭਜੋਤ ਸਿੰਘ ਤੇ ਐਸਐਚਓ ਸਾਹਿਬ, ਸਾਰਿਆਂ ਨੇ ਅਸੀਂ ਰਲ ਕੇ ਜਦੋਂ ਪਤਾ ਲੱਗਿਆ ਕਿ ਇਹ ਪੂਰਾ ਇਨਸੀਡੈਂਟ ਹੋਇਆ ਤਾਂ ਸਾਨੂੰ ਸੀਗਾ ਕਿ ਇਹ ਡਿਟੈਕਟ ਕਰਨਾ ਬਹੁਤ ਜ਼ਰੂਰੀ ਹੈ। ਐਸਐਚਓ ਨੇ ਆਪਣੀਆਂ ਟੀਮਸ ਬਣਾਈਆਂ, ਆਈਓਜ਼ ਨਾਲ ਕੈਮਰਾ ਲਿੰਕੇਜਸ ਅਸੀਂ ਕੀਤੇ, ਬੈਕਵਰਡ ਤੇ ਫਾਰਵਰਡ ਲਿੰਕੇਜਸ ਬਣਾਏ ਤੇ ਇਸ ਅ, ਜਿਹੜਾ ਚੋਰ ਸੀ ਉਹਨੂੰ ਫੜਿਆ, ਅਰੈਸਟ ਕੀਤਾ ਅਤੇ ਬਾਕੀ ਮੋਟਰਸਾਈਕਲਸ ਰਿਕਵਰ ਕਰੇ ਨੇ ਜੀ।
ਰੁਪਿੰਦਰ ਮੈਮ, ਕਿੱਥੇ ਇਹ ਮੋਟਰਸਾਈਕਲ ਵੇਚਦੇ ਸੀਗੇ ਤੇ ਆਖਰ ਇਹਨਾਂ ਕੋਲ ਕਿਹੜੀ ਕੀਜ਼ ਹੁੰਦੀ ਸੀਗੀ, ਕਿਹੜੀ ਕੀਜ਼ ਦੇ ਨਾਲ ਮੋਟਰਸਾਈਕਲ ਖੋਲ੍ਹਦੇ ਸੀਗੇ, ਕਿਹੜੀ ਤਕਨੀਕ ਵਰਤਦੇ ਸੀਗੇ?
ਇਹ ਜੀ ਅ, ਚਾਬੀਆਂ ਲਾ ਕੇ ਹੀ ਮੋਟਰਸਾਈਕਲ ਨੂੰ ਔਨ ਕਰ ਲੈਂਦੇ ਸੀ ਤੇ ਲੈ ਜਾਂਦੇ ਸੀ। ਇਦਾਂ ਹੀ ਇਹਨਾਂ ਦਾ ਮੋਡਸ ਆਪਰੈਂਡੀ ਹੈਗਾ ਤੇ ਇਹ ਅੱਗੋਂ ਨੋਨ ਜਾਂ ਅਨਨੋਨ ਲੋਕਾਂ ਨੂੰ ਹੀ ਵੇਚ ਦਿੰਦੇ ਸੀ, ਕੁਛ ਇੱਦਾਂ ਐਗਜ਼ੈਕਟ ਨਹੀਂ ਹੈ।
ਚੀਪ ਰੇਟ ਤੇ?
ਹਾਂਜੀ ਹਾਂਜੀ, ਚੀਪ ਰੇਟਸ ਤੇ ਵੇਚ।
ਕਿੰਨਾ ਕੁ ਰੇਟ ਇਹਨਾਂ ਡਿਸਾਈਡ ਕੀਤਾ ਹੋਇਆ ਸੀਗਾ ਕਿ ਇਸ ਰੇਟ ਤੇ ਦੇਣਾ ਦੇਣਾ ਮੋਟਰਸਾਈਕਲ ਹੈਗਾ ਵਾ? ਕੋਈ ਰਿਮਾਂਡ ਹਜੇ ਹਾਸਿਲ ਕੀਤਾ ਦੋ ਦਿਨ ਦਾ, ਜਿਸ ਤਰ੍ਹਾਂ ਅਸੀਂ ਲਿਖਿਆ ਵਾ ਕਿ ਰਿਮਾਂਡ ਤੋਂ ਪਹਿਲੇ ਪੁੱਛ ਲੱਗ ਪਾਏ ਹਜੇ ਮੈਮ?
ਹਜੇ ਪੁੱਛਗਿੱਛ ਚੱਲ ਰਹੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਮੋਟਰਸਾਈਕਲ ਰੀਕਵਰ ਹੋ ਪਾਏ ਨੇ ਮੈਮ?
ਟੋਟਲ ਅਸੀਂ ਨੌ ਨੌ ਮੋਟਰਸਾਈਕਲਸ ਰਿਕਵਰ ਕਰ ਲਏ ਜੀ।
ਨੌ ਮੋਟਰਸਾਈਕਲ।
ਹਾਂਜੀ।
ਸਾਥੀ ਮੈਮ?
ਇਹਦਾ ਸਾਥੀ ਜਸਪ੍ਰੀਤ, ਉਹਦੀ ਭਾਲ ਕਰ ਰਹੇ ਹਾਂ ਜੀ।
ਜੀ। ਤੇ ਮੈਮ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਨਾਕਾਬੰਦੀ ਕਿੱਥੇ ਕਿੱਥੇ ਹੋਈ ਸੀ?
ਇਹ ਕੂਮ ਕਲਾਂ ਦਾ ਰਹਿਣ ਵਾਲਾ ਹੈ। ਅਸੀਂ ਤਾਜਪੁਰ ਰੋਡ ਤੇ ਜਦੋਂ ਨਾਕਾ ਲਾਇਆ ਹੋਇਆ ਸੀ, ਉਦੋਂ ਇਹਨਾਂ ਨੂੰ ਅਰੈਸਟ ਕਰਿਆ ਜੀ।
ਕਿਸ ਅਫੈਂਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ?
ਚੋਰੀ ਦਾ ਤਿੰਨ ਸੌ ਉਣਹੱਤਰ ਜੀ ਆਈਪੀਸੀ, ਤੇ ਜੇ ਬੀਐਨਐਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸੈਕਸ਼ਨਸ ਚੇਂਜ ਹੋ ਜਾਂਦੇ ਆ।
ਜੀ
ਇਹ ਫਿਲਹਾਲ ਤਿੰਨ ਸੌ ਉਣਹੱਤਰ ਤੇ ਚਾਰ ਸੌ ਗਿਆਰਾਂ, ਕਿਉਂਕਿ ਤੀਹ ਤਰੀਕ ਨੂੰ ਰਜਿਸਟਰ ਹੋਇਆ ਸੀ ਪਹਿਲਾਂ।
ਜੀ ਬਿਲਕੁਲ ਬਿਲਕੁਲ ਬਿਲਕੁਲ। ਇਹ ਸਾਡੇ ਨਾਲ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਤੇ ਏਸੀਪੀ ਹਲਕਾ ਪੂਰਬੀ ਸੀਗੇ ਤੇ ਜਿਨ੍ਹਾਂ ਨੇ ਬਖੂਬੀ ਇੱਕ ਵਧੀਆ ਕੰਮ ਜਿਹੜਾ ਪੁਲਿਸ ਨੇ ਕੀਤਾ ਸੀਗਾ। ਇੱਕ ਚੋ ਮੋਟਰਸਾਈਕਲ ਚੋਰੀ ਹੋਇਆ ਸੀ ਥਾਣੇ ਤੋਂ ਬਾਹਰ, ਲੇਕਿਨ ਪੁਲਿਸ ਉਸ ਤੋਂ ਬਾਅਦ ਪੂਰੀ ਅ, ਸਰਗਰਮ ਹੋ ਗਈ ਸੀ ਤੇ ਨਾਕਾਬੰਦੀ ਤਾਜਪੁਰ ਰੋਡ ਤੇ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਜਿਹੜਾ ਚੋਰ ਨੂੰ ਫੜਿਆ ਤੇ ਉਸ ਤੋਂ ਬਾਅਦ ਉਹਦੇ ਕੋਲ ਨੌ ਮੋਟਰਸਾਈਕਲ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਜਿਨ੍ਹਾਂ ਦੇ ਮੋਟਰਸਾਈਕਲ ਗੁੰਮੇ ਹੋਏ ਨੇ ਕਿ ਉਹ ਵੀ ਇੱਥੋਂ ਲੈ ਕੇ ਜਾ ਸਕਦੇ ਨੇ। ਜਿਨ੍ਹਾਂ ਦੀ ਐਫ ਆਈ ਆਰ ਹੋਈ ਹੋਏਗੀ ਮੋਟਰਸਾਈਕਲਾਂ ਦੀ, ਉੱਥੋਂ ਆ ਕੇ ਐਫ ਆਈ ਆਰ ਦਿਖਾਣ ਤੇ ਮੋਟਰਸਾਈਕਲ ਦੀ ਪਛਾਣ ਕਰਨ ਦਾ ਲੈ ਕੇ ਜਾ ਸਕਦੇ। ਬਹੁਤ ਵਧੀਆ, ਕਾਬਲੇ ਤਾਰੀਫ ਕੁਲਦੈਵ ਕੁਲਦੀਪ ਸਿੰਘ ਚਹਿਲ, ਜਸਕਿਰਨ ਸਿੰਘ ਤੇਜਾ ਜੀ, ਪ੍ਰਭਜੋਤ ਜੀ, ਸਾਡੇ ਗੌਰਵ ਯਾਦਵ ਜੀ, ਏਡੀਜੀਪੀ ਅਰਪੀ ਸ਼ੁਕਲਾ ਜੀ, ਜਿਨ੍ਹਾਂ ਦੇ ਕਾਬਲੀ ਤਾਰੀਫ ਪੁਲਿਸ ਜਿਹੜਾ ਬਖੂਬੀ ਵਧੀਆ ਕੰਮ ਕਰ ਰਹੀ ਹੈ ਤੇ ਜਲਦ ਜਿਹੜੇ ਨੇ ਮੋਟਰਸਾਈਕਲ ਪਕੜ ਲਿੱਤੇ ਤੇ ਇੱਕ ਆਰੋਪੀ ਦੀ ਭਾਲ ਜਾਰੀ ਹੈ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.